ਅਸੀਂ ਚਮਕੌਰ ਸਾਹਿਬ ਕੋਈ ਬੋਲ ਢੇਰੀ ਨਹੀਂ ਲੈ ਕੇ ਲਿਆ ਕੇ ਸਰਾਈ, ਅਸੀਂ ਤਾਂ ਉਹਨਾਂ ਨੂੰ ਵਾਪਸ ਕਰ ਦਿੱਤੀਆਂ, ਖੜੀਆਂ ਨੇ, ਆਪਣੇ ਘਰ ਖੜਾ ਲਓ ਭਾਈ।
ਨਹੀਂ, ਹਜੇ ਨਹੀਂ ਖੋਲ। ਨਹੀਂ ਨਹੀਂ, ਹਜੇ ਖੋਲ੍ਹਣੀ ਨਹੀਂ ਇੱਥੇ ਨਹੀਂ।
ਫਿਰ ਇਹ ਕਹੇ ਘਲਾਉਣੀ ਤਾਂ ਬੰਦ ਕਰੋ ਜੀ। ਜੇ ਘਲਾਉਣੀ ਤੁਸੀਂ ਬੰਦ ਨਾ ਕੀਤੀ ਤਾਂ ਕੁਦਰਤੀ ਗੱਲ ਆ ਵੀ ਇੱਥੇ ਤਾਂ ਗਿੱਲੀ ਨਾ ਭਰ ਜਾਣੀ ਹੈ ਜੀ।
ਨਹੀਂ ਨੋਟ, ਹਾਂਜੀ, ਇਹ ਢੇਰੀਆਂ ਹਜੇ ਨਾ ਖੁਲਵਾਓ ਯਾਰ।
ਠੀਕ ਹੈ ਸਰ।
ਇੱਥੇ ਵੀ ਤਾਂ ਸਾਰੇ ਮੰਡੀ ਦੇ ਵਿੱਚ ਗਾਹ ਪੈ ਜਾਏਗਾ ਸਾਰੇ ਨਾਲ।
ਸਰ, ਉਹੀ ਮੈਂ ਮਿਲ ਕੇ ਆਇਆ ਐਸਐਸਪੀ ਸਾਹਿਬ ਨਾਲ ਤੇ ਕੱਲ ਤੋਂ ਸਰ ਟੀਮ ਆਪਾਂ ਇੰਸਟਾਲਡ ਕਰਦੇ ਲੱਗੇ।
ਹਾਂ, ਪੁਲਿਸ ਵਾਲੇ ਮੈਂ ਭੇਜ ਹਾਂ ਭੇਜ ਦਾਂਗਾ। ਜਿਹੜੀ ਮਤਲਬ
ਹਾਂਜੀ, ਇੰਸਟਾਲਡ ਕਰ ਦੇਣਾ ਸਰ ਤੋਂ ਕੱਲ ਤੋਂ ਭੇਜ ਦਿੰਦੇ।
ਜਿੱਥੇ ਵੀ ਮੋਇਸਚਰ ਜ਼ਿਆਦਾ ਹੈ, ਉਹਨੂੰ ਹੱਥ ਬੰਨ੍ਹ ਕੇ ਕਹਿ ਦਿਓ ਵੀ ਯਾਰ ਵਾਪਸ ਭੇਜੋ।
ਜਿਹੜਾ ਮੋਇਸਚਰ ਹੋਊਗਾ ਉਹ ਵੀ ਕੰਬਾਈਨ। ਬਿਲਕੁਲ ਸਰ, ਇਦਾਂ ਹੀ ਹੈ ਜੀ, ਇੱਦਾਂ ਹੀ।
ਇਹ ਦਸ ਕੁ ਦਿਨ ਕਰ ਲਿਓ ਪਲੀਜ਼, ਉਹ ਤੋਂ ਬਾਅਦ ਆਪਣੇ ਆਪੇ ਸੁੱਕ ਜਾਣੀ ਹੈ।
ਹਾਂਜੀ ਹਾਂਜੀ ਸਰ।
ਸਾਡੇ ਵੀਰ ਕਿਸਾਨ, ਸਾਡੇ ਭਾਈਓ ਨੇ ਇਹ ਜਾਣੀ ਕਾਹਲੀ ਕਰਦੇ ਨੇ ਥੋੜੀ ਜਿਹੀ।
ਬਿਲਕੁਲ। ਨਹੀਂ, ਕੋਈ ਨਹੀਂ ਸਰ।
ਅਸੀਂ ਅਸੀਂ ਵੀ ਰਿਕੁਐਸਟ
ਅੱਛਾ, ਇਹ ਕਾਹਲੀ ਤਾਂ ਕਰਦੇ ਨੇ ਜੇ ਅਸੀਂ ਕਰਾਉਨੇ ਆ, ਕਿ ਅਸੀਂ ਉਹਦੇ ਫੋਲਦੇ ਆ, ਉਹਨੂੰ ਲਿਆ ਕੇ ਸੁਕਾਉਨੇ ਆ, ਉਹਨਾਂ ਨੇ ਆਪਾਂ ਲਈ ਜਾਣੀ ਹੈ।
ਇੱਕ ਨਾ ਜੀ, ਸਾਰਿਆਂ ਤੋਂ ਆਪਾਂ ਆੜਤੀਆਂ ਦੀ ਵੀ ਇਹੋ ਹੀ ਹੈ ਵੀ ਕੋਈ ਵੀ ਜਿਹੜਾ ਜ਼ਿਮੀਂਦਾਰ ਹੁੰਦਾ ਨਾ ਜੀ, ਆੜਤੀਏ ਤੋਂ ਬਾਹਰ ਨਹੀਂ ਹੁੰਦਾ। ਜਦੋਂ ਵੀ ਉਹਨੇ ਵਢਾਉਣਾ ਨਾ, ਇੱਕ ਵਾਰੀ ਫੋਨ ਮਾਰਦਾ ਜੀ, ਮੈਂ ਵਢਾਉਣ ਲੱਗਾ, ਮੈਂ ਲੈ ਕੇ ਆਵਾਂ ਕਿ ਨਾ ਆਵਾਂ।
ਹਾਂ, ਵਢਾਉਣ ਲੱਗੇ ਹਾਂ।
ਇੱਕ ਵਾਰੀ ਆਪਾਂ ਕਾਈਂਡਲੀ ਤੁਹਾਡੇ ਵੱਲੋਂ ਵੀ ਮੈਸੇਜ, ਨਹੀਂ ਨਹੀਂ, ਚਲੋ ਫੇਰ ਵੀ ਤੁਹਾਡੇ ਵੱਲੋਂ ਵੀ ਮੈਸੇਜ ਕਨਵੇ ਹੋਇਆ ਨਾ ਵੀ ਸਾਡੇ ਵੱਲੋਂ ਤੇ ਹੋਊਗਾ ਹੋਊਗਾ।
ਜਿੰਨਾ ਜ਼ੋਰ ਲਾਉਂਦੇ ਆ ਰਹੇ ਰੱਬ ਦਾ ਉਹਨੂੰ ਕਹਿੰਦੇ ਆ ਵੀ ਸੁੱਕਾ ਲਿਆ।
ਜਿਹੜਾ ਆੜ੍ਹਤ ਜ਼ਿਮੀਂਦਾਰ ਹੁੰਦਾ, ਉਹ ਤੁਹਾਡੇ ਕਹਿਣੇ ਤੇ ਜ਼ਿਆਦਾ ਹੁੰਦਾ ਜੀ। ਤੁਸੀਂ ਵੀ ਉਹਨੂੰ ਕਹੋਗੇ ਵੀ ਭਾਈ ਗਿੱਲੀ ਨਹੀਂ ਜੇ ਮੰਡੀ ਜਾਣੀ, ਨਾ ਲੈ ਕੇ ਆਈ।
ਅਸੀਂ ਤਾਂ ਬਹੁਤ ਕਹਿੰਦੇ ਜੀ, ਇਹ ਤਾਂ ਨਹੀਂ ਜੀ,
ਹਾਂਜੀ, ਬਿਲਕੁਲ ਇਹੋ ਹੀ ਹੈ ਜੀ, ਇਹੋ ਹੀ ਹੈ ਜੀ।
ਨਹੀਂ ਅਵਤਾਰ ਸਿੰਘ, ਆਪਾਂ ਨਾ ਜ਼ਿਆਦਾ ਆਪਾਂ ਉਹਦੀ ਫੋਲਦੇ ਆ,
ਅਸੀਂ ਨਹੀਂ ਕਹਿੰਦੇ ਜੀ।
ਬਿਲਕੁਲ ਜੀ।
ਉਹ ਫਿਰ ਉਹਨਾਂ ਨੇ ਗਿੱਲੀ ਲਿਆਉਣੀ ਓ ਆ, ਅਗਲੇ ਨੇ ਹੋਰ ਨੇ ਵੀ ਲੈ ਕੇ ਆਉਣੀ ਆ ਵੀ ਆਹ ਫਲਾਨਾ ਆਦਮੀ ਕੱਲ ਲੈ ਗਿਆ।
ਨਹੀਂ, ਇੱਥੇ ਇੱਥੇ ਕੋਈ ਵੀ ਗਿੱਲੀ ਢੇਰੀ ਜਿਹੜੀ ਹੈ ਕੱਲ ਖੁੱਲਣੀ ਨਹੀਂ ਚਾਹੀਦੀ,
ਨਹੀਂ
ਬਿਲਕੁਲ
ਠੀਕ ਹੈ ਜੀ, ਕੱਲ ਤੋਂ ਬੰਦ
ਖੁੱਲਣੀ ਨਹੀਂ
ਨਹੀਂ ਸਰ,
ਅੱਛਾ ਸਰ, ਪੂਰੇ ਜ਼ਿਲ੍ਹੇ 'ਚ ਨਹੀਂ ਖੁੱਲਣੀ
ਚਾਹੀਦੀ। ਅਸੀਂ
ਬੰਦ।
ਚਾਹੀਦੀ।
ਬਿਲਕੁਲ, ਜ਼ਿਲ੍ਹੇ ਸਾਰੇ ਚ ਬੰਦ ਕਰਾ।
ਨਹੀਂ, ਪੂਰੇ ਜ਼ਿਲ੍ਹੇ 'ਚ ਅਸੀਂ ਆਰਡਰ ਕਰਾਂਗੇ, ਸਪੈਸ਼ਲੀ ਰੋਪੜ ਮੰਡੀ ਦੇ ਵਿੱਚ ਵੀ,
ਬਿਲਕੁਲ।
ਅੱਛਾ, ਅ- ਅੱਜ ਜਿਹੜੀਆਂ ਰਹਿ ਗਈਆਂ ਉਹ ਵੀ ਖੁੱਲਣਾ ਨਾ ਜੀ ਸਵੇਰੇ।
ਚਮਕੌਰ, ਮੋਰਿੰਡਾ।
ਬਾਕੀ ਸਟ੍ਰਿਕਟਲੀ ਸਰ, ਜਿੱਦਾਂ ਤੁਸੀਂ ਕਿਹਾ ਜੀ, ਜਦੋਂ ਆਪਾਂ ਰਾਤ ਨੂੰ ਜੇ ਕੰਬਾਈਨ ਨਾ ਚੱਲ ਜੇ, ਸਵੇਰੇ ਨਾ ਕੰਬਾਈਨ ਚੱਲ ਜੇ, ਤੇ ਆਟੋਮੈਟਿਕਲੀ ਸਰ ਸੁੱਕਾ ਹੀ ਹੋਣਾ ਹੀ ਹੈ ਮੰਡੀ ਦੇ
ਨਹੀਂ ਨਹੀਂ ਖੁੱਲਣੀ, ਨਹੀਂ ਖੁੱਲਣੀ। ਹਾਂ, ਸਟ੍ਰਿਕਟਲੀ ਲਾਗੂ ਕਰੋ। ਨਹੀਂ ਨਹੀਂ ਚੱਲ ਅਸੀਂ ਨਹੀਂ ਨਹੀਂ ਅਸੀਂ
ਨਹੀਂ ਨਹੀਂ ਸਰ,
ਵਿੱਚ।
ਅਸੀਂ ਉਹਨਾਂ ਨੂੰ ਵੀ
ਇੱਕ ਗੱਲ ਹੋਰ ਹੈ ਅਜੇ ਵੀ ਜਿਹੜਾ ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ ਦਾਣੇ ਇਮੈਚੁਰ ਆਉਂਦੇ ਨੇ ਜਿਹੜੇ ਗ੍ਰੀਨ ਹਰੇ, ਤੇ ਉਹ ਵੀ ਪੱਕ ਜਾਣਗੇ ਜੇ ਦਸ ਦਿਨ ਖੜ ਜੇ ਪਏ ਉਹ।
ਹਾਂਜੀ ਹਾਂਜੀ। ਚਲੋ ਸਰ, ਇਹਦੇ ਵਿੱਚ ਇੱਕ ਇਦਾਂ ਦੀ ਆ ਵੀ ਜਿਹੜਾ ਤੇ ਝੋਨਾ ਗਿਰ ਜਾਂਦਾ ਨਾ ਜੀ, ਜਿਹੜਾ ਥੱਲੇ ਸਰ ਰਹਿ ਗਿਆ, ਉਹ ਭਾਵੇਂ ਜਿੰਨਾ ਮਰਜ਼ੀ ਲੇਟ ਵਧਾ ਦੇਣ, ਉਹ 'ਚ ਤੇ ਮੋਇਸਚਰ ਸਰ ਆਉਣਾ ਹੀ ਆਉਣਾ।
ਲੇਟ ਮੈਂ ਸਰ ਆਉਣਾ ਹੀ ਆਉਣਾ।
ਉਹ ਦਾਣਾ ਪੱਕ ਜੇ ਜੀ।
ਮੌਸਚਰ ਆ ਜਾਵੇ, ਦਾਣਾ ਤਾਂ ਪੱਕ ਜਾਵੇ ਨਾ, ਮੈਚੁਰ ਤਾਂ ਹੋ ਜਾਵੇ।
ਬਿਲਕੁਲ ਬਿਲਕੁਲ ਸਰ, ਇਹ ਤਾਂ ਸਰ ਆਪਣੇ ਸਾਰਿਆਂ ਦੀ ਕੋਲੈਬੋਰੇਟਿਵ ਐਫਰਟਸ ਨੇ, ਸਾਰੇ ਰਲ ਮਿਲ ਕੇ ਚੱਲਾਂਗੇ ਤੇ ਤੁਹਾਡਾ ਵੀ ਫਾਇਦਾ ਤੇ ਸਾਰਿਆਂ ਦਾ ਹੀ ਹੈ ਜੀ, ਪ੍ਰਸ਼ਾਸਨ ਵੀ ਤੁਹਾਡੇ ਨਾਲ ਹੀ ਹੈ ਜੀ।
ਹਾਂਜੀ ਹਾਂਜੀ।